ਪਹਿਲੀ ਖਬਰ POSH, ਪੌਸ਼ ਨਾਲ ਸੰਬੰਧਿਤ ਆ। ਪੌਸ਼ ਦਾ ਮਤਲਬ ਹੈ Sexual Harassment of Women at Workplaces Prevention, Prohibition and Redressal Act 2023। ਇਹ 2 ਸਾਲ ਪਹਿਲਾਂ ਇਹ ਕਾਨੂੰਨ ਬਣਿਆ ਸੀ। ਜਿਨਸੀ ਸ਼ੋਸ਼ਣ ਬਾਰੇ ਇਹ ਕਾਨੂੰਨ ਆ, ਉਹਦੇ ਰੋਕਥਾਮ ਵਾਸਤੇ ਇਹ ਕਾਨੂੰਨ ਬਣਾਇਆ ਗਿਆ ਵਾ। ਸੁਪਰੀਮ ਕੋਰਟ ਦੇ ਵਿੱਚ ਇੱਕ ਪਟੀਸ਼ਨ ਦਾਇਰ ਹੋਈ ਸੀ ਵੀ ਸਿਆਸੀ ਪਾਰਟੀਆਂ ਜਿਹੜੀਆਂ ਵਾ, ਉਹ ਵੀ ਪੌਸ਼ ਯਾਨੀ Sexual Harassment of Women at Workplaces the prevention, ਉਹਦੀ ਰੋਕਥਾਮ ਦੇ ਤਹਿਤ, ਉਹਦੇ ਨੀਚੇ, ਉਹਦੇ ਹੇਠ ਲਿਆਉਣ ਦੀ ਲੋੜ ਹੈ ਵੀ ਸਿਆਸੀ ਪਾਰਟੀਆਂ ਵੀ ਇਹਦੇ ਦਾਇਰੇ ਦੇ ਵਿੱਚ ਆਉਣੀਆਂ ਚਾਹੀਦੀਆਂ ਵਾ। ਸੁਪਰੀਮ ਕੋਰਟ ਨੇ ਫੈਸਲਾ ਕੀਤਾ ਵਾ ਕਿ ਸਿਆਸੀ ਪਾਰਟੀਆਂ ਨੂੰ ਪੌਸ਼ ਦੇ ਦਾਇਰੇ ਦੇ ਵਿੱਚ ਨਹੀਂ ਲਿਆਂਦਾ ਜਾ ਸਕਦਾ। ਉਹਨਾਂ ਕਿਹਾ ਕਿ ਜਿਹੜਾ ਨਾਰਮਲ ਕੰਮਕਾਜ, ਕਿਸੇ ਦਫ਼ਤਰ ਦੇ ਵਿੱਚ ਕੰਮਕਾਜ ਔਰ ਸਿਆਸੀ ਪਾਰਟੀ ਦਾ ਹਿੱਸਾ ਹੋਣਾ ਦੋ ਵੱਖਰੀਆਂ ਚੀਜ਼ਾਂ ਵਾ। ਜੇ ਸਿਆਸੀ ਪਾਰਟੀਆਂ ਨੂੰ ਪੌਸ਼ ਦਾ ਹਿੱਸਾ ਬਣਾਇਆ ਗਿਆ ਤੇ ਇੱਕ ਪੰਡੋਰਾਜ਼ ਬਾਕਸ ਖੁੱਲ੍ਹ ਸਕਦਾ, ਕਈ ਮਸਲੇ ਸਾਹਮਣੇ ਆ ਜਾਣਗੇ ਔਰ ਇਹਦੇ ਵਿੱਚ ਬਲੈਕਮੇਲ ਵੀ, ਪਾਰਟੀ ਸਿਆਸੀ ਲੀਡਰਾਂ ਦੀ ਬਲੈਕਮੇਲ ਜਿਹੜਾ ਵਾ, ਉਹ ਵੀ ਹੋ ਸਕਦੀ ਹੈ। ਕੀ ਇਹ ਸੁਪਰੀਮ ਕੋਰਟ ਦਾ ਫੈਸਲਾ ਸਹੀ ਹੈ? ਮੇਰਾ ਮੰਨਣਾ ਵਾ ਕਿ ਸੁਪਰੀਮ ਕੋਰਟ ਦਾ ਫੈਸਲਾ ਜਿਹੜਾ ਵਾ ਉਹ ਸਹੀ ਨਹੀਂ। ਮੇਰਾ ਮੰਨਣਾ ਵਾ ਕਿ ਪੌਸ਼ ਦੇ ਤਹਿਤ ਸਿਆਸੀ ਪਾਰਟੀਆਂ ਨੂੰ ਇਹਦੇ ਦਾਇਰੇ ਦੇ ਵਿੱਚ ਲਿਆਉਣਾ ਕੁਝ ਹੱਦ ਤੱਕ ਜ਼ਰੂਰੀ ਹੈ। ਠੀਕ ਹੈ, ਇਹਦੇ ਵਿੱਚ ਬਲੈਕਮੇਲਿੰਗ ਦੀ ਆਪਸ਼ਨ ਹੋ ਸਕਦੀ ਹੈ, ਕੁਝ ਲੋਕੀ ਇਸਤੇਮਾਲ ਕਰਨ ਦਾ ਕੋਸ਼ਿਸ਼ ਕਰਨ, ਲੇਕਿਨ ਸੈਕਸ਼ੂਅਲ ਹਰੈਸਮੈਂਟ ਜਿਹੜੀ ਆ ਇਹ ਸਿਆਸੀ ਪਾਰਟੀਆਂ 'ਚ ਵੀ ਹੈ, ਖਾਸ ਕਰਕੇ ਟਿਕਟਾਂ ਦੀ ਵੰਡ ਦੇ ਵਿੱਚ ਇਹ ਜਿਹੜਾ ਸੈਕਸ਼ੂਅਲ ਐਡਵਾਂਸਸ ਕੀਤੇ ਜਾਂਦੇ ਆ ਔਰ ਔਰਤਾਂ ਦਾ ਦੁਰਉਪਯੋਗ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਆ। ਸੁਪਰੀਮ ਕੋਰਟ ਨੇ ਕਿਹਾ ਵਾ ਠੀਕ ਹੈ, ਵਰਕ ਪਲੇਸਿਸ ਅੱਡ ਹੁੰਦੀਆਂ ਵਾ, ਸਿਆਸੀ ਪਾਰਟੀਆਂ ਅੱਡ ਹੁੰਦੀਆਂ, ਲੇਕਿਨ ਸਿਆਸੀ ਪਾਰਟੀਆਂ ਦੇ ਵਿੱਚ ਵੀ ਸੈਕਸ਼ੂਅਲ ਹਰੈਸਮੈਂਟ ਹੋ ਸਕਦੀ ਆ, ਉਹਨੂੰ ਕਿਵੇਂ ਰੋਕਿਆ ਜਾ ਸਕਦਾ? ਸੋ ਕਿਸੇ ਨਾ ਕਿਸੇ ਤਰੀਕੇ ਨਾਲ, ਲਿਮਿਟਿਡ ਤਰੀਕੇ ਨਾਲ ਭਾਵੇਂ ਆਪਾਂ ਕਰ ਦਈਏ, ਲੇਕਿਨ ਸਿਆਸੀ ਪਾਰਟੀਆਂ ਨੂੰ ਪੌਸ਼ ਦਾ ਹਿੱਸਾ ਹੋਣਾ ਚਾਹੀਦਾ। ਹਾਲਾਂਕਿ ਸੁਪਰੀਮ ਕੋਰਟ ਨੇ ਕਿਹਾ ਕਿ ਉਹਨਾਂ ਨੇ ਇਹ ਜਿਹੜੀ ਪਟੀਸ਼ਨ ਸੀ ਉਹਨੂੰ ਖਾਰਜ ਕਰ ਦਿੱਤਾ। ਇਹਦੇ ਬਾਰੇ ਵੀ ਤੁਸੀਂ ਅੱਜ ਆਪਣੀ ਟਿੱਪਣੀ ਜਿਹੜੀ ਹੈ ਪ੍ਰੋਗਰਾਮ ਦੇ ਵਿੱਚ ਦੇ ਸਕਦੇ ਜੀ। ਅਗਲੀ ਖਬਰ ਵੱਲ ਵਧਦੇ ਹਾਂ। ਝੋਨੇ ਦੀ ਖਰੀਦ, ਸਰਕਾਰੀ ਖਰੀਦ ਜਿਹੜੀ ਹੈ ਉਹ ਹੁਣ ਪੰਜਾਬ ਦੇ ਵਿੱਚ ਸ਼ੁਰੂ ਹੋਣ ਜਾ ਰਹੀ ਆ। ਇਨਫੈਕਟ ਅੱਜ ਤੋਂ ਇਹ ਖਰੀਦ ਜਿਹੜੀ ਆ ਸ਼ੁਰੂ ਹੋਈ ਆ। ਵੈਸੇ ਪਿਛਲੇ 3-4 ਦਿਨਾਂ ਤੋਂ 7-8 ਜ਼ਿਲ੍ਹਿਆਂ ਦੇ ਵਿੱਚ ਜਿਹੜੀ ਬਾਸਮਤੀ ਦੀ ਪ੍ਰਾਈਵੇਟ ਖਰੀਦ ਆ ਉਹ ਕਈ ਦਿਨਾਂ ਤੋਂ ਸ਼ੁਰੂ ਆ। ਟੋਟਲ ਕੈਸ਼ ਕ੍ਰੈਡਿਟ ਲਿਮਿਟ ਜਿਹੜਾ ਝੋਨੇ ਦੀ ਖਰੀਦ ਵਾਸਤੇ ਕੇਂਦਰ ਵੱਲੋਂ, ਬੈਂਕਾਂ ਵੱਲੋਂ ਪੈਸਾ ਦਿੱਤਾ ਜਾਂਦਾ ਪੰਜਾਬ ਸਰਕਾਰ ਨੂੰ, ਕਰੀਬ 45,000 ਕਰੋੜ ਰੁਪਈਆ ਆਉਣਾ ਵਾ। ਹਾਲੀ 15,000 ਕਰੋੜ ਰੁਪਈਆ ਜਿਹੜਾ ਵਾ, ਜਿਹੜੀ ਅਗੇਤੀ ਫਸਲ ਆ ਉਹਦੀ ਸਰਕਾਰੀ ਖਰੀਦ ਵਾਸਤੇ ਰਿਲੀਜ਼ ਕੀਤਾ ਗਿਆ ਵਾ। ਔਰ ਬਹੁਤ ਵੱਡਾ ਮਸਲਾ ਜਿਹੜਾ ਇਹਨਾਂ ਇਸ ਸਾਲ ਬਣਨਾ ਵਾ ਝੋਨੇ ਦੀ ਖਰੀਦ ਦੇ ਵਿੱਚ, ਉਹ ਹੋਊਗਾ ਨਮੀ ਦਾ। ਬਾਰਿਸ਼ਾਂ ਕਰਕੇ ਨਮੀ ਦੀ ਮਾਤਰਾ ਜਿਹੜੀ ਆ ਉਹ ਜ਼ਾਹਿਰ ਹੈ ਕਿ ਜ਼ਿਆਦਾ ਹੋਊਗੀ। ਪੰਜਾਬ ਦੇ ਮੁੱਖ ਮੰਤਰੀ ਨੇ ਕਿਹਾ ਵਾ ਵੀ ਹਾਲ ਦੀ ਘੜੀ ਕੋਈ ਕਟੌਤੀ ਨਹੀਂ ਲੱਗੂਗੀ, ਪਰ ਦੇਖਣਾ ਇਹ ਹੋਊਗਾ ਕਿ ਜਿਹੜੀਆਂ ਕੇਂਦਰੀ ਏਜੰਸੀਆਂ ਵਾ, ਜਦੋਂ ਉਹ ਝੋਨੇ ਦੀ ਖਰੀਦ ਕਰਦੀਆਂ ਵਾ, ਕੀ ਉਹ ਕੱਟ ਲਾਉਂਦੀਆਂ ਵਾ ਕਿ ਨਹੀਂ ਲਾਉਂਦੀਆਂ। ਸੋ ਹੁਣ ਅਗਲੇ ਦਿਨਾਂ ਦੇ ਵਿੱਚ ਇਹ ਇੱਕ ਨਵਾਂ ਵਿਵਾਦ ਵੀ ਖੜਾ ਹੋ ਸਕਦਾ ਜੇ ਕੱਟ ਲਾਉਣਾ ਸ਼ੁਰੂ ਕੀਤਾ। ਨਮੀ ਦੀ ਮਾਤਰਾ ਜ਼ਾਹਿਰ ਹੈ ਕਿ ਕਾਫੀ ਜ਼ਿਆਦਾ ਝੋਨੇ ਦੇ ਵਿੱਚ ਹੋਊਗੀ। ਟੋਟਲ ਕਰੀਬ 178 ਲੱਖ ਟਨ ਖਰੀਦ ਜਿਹੜੀ ਆ ਉਹਦਾ ਟੀਚਾ ਮਿੱਥਿਆ ਗਿਆ ਵਾ ਪੰਜਾਬ ਦੇ ਵਿੱਚ। ਬਹੁਤ ਸਾਰੇ ਥਾਵਾਂ ਤੇ ਹਾਲੀ ਵੀ ਪਾਣੀ ਆ, ਲੇਕਿਨ ਫਿਰ ਵੀ ਝਾੜ ਚੰਗਾ ਵਾ ਔਰ ਦੇਖਦੇ ਆ ਕਿ ਓਵਰਆਲ ਇਸ ਸਾਲ ਪਿਛਲੇ ਸਾਲ ਨਾਲੋਂ ਟੋਟਲ ਜਿਹੜੀ ਪ੍ਰੋਡਕਸ਼ਨ ਆ ਉਹ ਜ਼ਿਆਦਾ ਹੁੰਦੀ ਹੈ ਕਿ ਘੱਟ ਹੁੰਦੀ ਆ। ਅਗਲੀ ਖਬਰ ਵੱਲ ਵਧਦੇ ਹਾਂ। ਅਗਲੀ ਖਬਰ ਹੈ, ਪੰਜਾਬ ਦੇ ਵਿੱਚ ਅਗਲੇ 2 ਦਿਨਾਂ ਦੇ ਵਿੱਚ ਮੀਂਹ ਵਾਸਤੇ ਚੇਤਾਵਨੀ ਜਾਰੀ ਕੀਤੀ ਗਈ ਆ। ਆਪਾਂ ਨੂੰ ਪਤਾ ਹੀ ਆ ਕਿ ਪੰਜਾਬ ਪਿਛਲੇ 1 ਮਹੀਨੇ ਤੋਂ ਮੀਂਹ ਦੀ ਮਾਰ ਹੇਠ ਆਇਆ ਹੋਇਆ ਵਾ। ਕਰੀਬ 2300 ਪਿੰਡ ਪ੍ਰਭਾਵਿਤ ਹੋਏ ਨੇ, 5 ਲੱਖ ਏਕੜ ਫਸਲ ਪ੍ਰਭਾਵਿਤ ਹੋਈ ਆ ਔਰ ਜੇ 2 ਦਿਨ ਹੋਰ ਮੀਂਹ ਪੈਂਦਾ ਰਿਹਾ ਤੇ ਹੋਰ ਵੀ ਕੁਝ ਇਲਾਕੇ ਜਿਹੜੇ ਨੇ ਉਹਨਾਂ 'ਚ ਬਰਬਾਦੀ ਆ ਸਕਦੀ ਆ। ਡੈਮਸ ਦਾ ਲੈਵਲ, ਪਾਣੀ ਦਾ ਲੈਵਲ ਹਾਲੀ ਵੀ ਉੱਚਾ ਵਾ, ਹਾਲਾਂਕਿ ਹੌਲੀ ਹੌਲੀ ਹੁਣ ਪਾਣੀ ਘਟਣਾ ਸ਼ੁਰੂ ਹੋਇਆ ਵਾ, ਲੇਕਿਨ ਇਹ ਜੇ 2-3 ਦਿਨ ਹੋਰ ਬਾਰਿਸ਼ ਹੋਈ, ਇਹਦੇ ਨਾਲ ਫਿਰ ਡੈਮਸ ਦਾ ਲੈਵਲ ਉੱਤੇ ਜਾ ਸਕਦਾ ਵਾ। ਇਹਦੇ ਬਾਰੇ ਆਪਾਂ ਕਈ ਵਾਰ ਇਸ ਪ੍ਰੋਗਰਾਮ ਦੇ ਵਿੱਚ ਗੱਲ ਵੀ ਕੀਤੀ ਹੈ। ਲਾਸਟ ਖਬਰ ਵੱਲ ਵਧਦੇ ਹਾਂ। ਰਾਹੁਲ ਗਾਂਧੀ ਇਸ ਵੇਲੇ ਪੰਜਾਬ ਦੇ ਦੌਰੇ ਤੇ ਨੇ, ਲੇਕਿਨ ਉਹਨਾਂ ਦਾ ਦੌਰਾ ਜਿਹੜਾ ਵਾ ਬਹੁਤ ਵਿਵਾਦਪੂਰਨ ਰਿਹਾ ਵਾ। ਦੋ ਤਿੰਨ ਮਸਲੇ ਆ ਜਿਨ੍ਹਾਂ ਕਰਕੇ ਵਿਵਾਦਪੂਰਨ ਰਿਹਾ। ਇੱਕ ਤਾਂ ਉਹਨਾਂ ਨੇ ਗੁਰਦਾਸਪੁਰ, ਅੰਮ੍ਰਿਤਸਰ ਦੇ ਕੁਝ ਇਲਾਕਿਆਂ ਦਾ ਦੌਰਾ ਕੀਤਾ। ਗੁਰਦਾਸਪੁਰ ਦੇ ਵਿੱਚ ਜਦੋਂ ਉਹਨਾਂ ਨੇ ਰਾਵੀ ਪਾਰ ਕੁਝ ਏਰੀਆਜ਼ ਨੇ ਉੱਥੇ ਜਾਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੂੰ ਰੋਕ ਦਿੱਤਾ ਗਿਆ। ਹਾਲਾਂਕਿ ਰਾਹੁਲ ਗਾਂਧੀ ਨੇ ਪੁੱਛਿਆ ਕਿ ਕੀ ਇਹ ਭਾਰਤ ਦਾ ਹਿੱਸਾ ਨਹੀਂ? ਜੇ ਭਾਰਤ ਦਾ ਹਿੱਸਾ ਵਾ ਤੇ ਮੈਨੂੰ ਤੁਸੀਂ ਉੱਥੇ ਜਾਣ ਤੋਂ ਕਿਵੇਂ ਰੋਕ ਸਕਦੇ ਜੇ? ਲੇਕਿਨ ਸਰਕਾਰੀ ਏਜੰਸੀਆਂ ਨੇ, ਸਰਕਾਰੀ ਪੁਲਿਸ ਨੇ ਔਰ ਸਰਕਾਰੀ ਅਫਸਰਾਂ ਨੇ ਉਹਨਾਂ ਨੂੰ ਦੱਸਿਆ ਕਿ ਅੱਗੇ ਜਾਣਾ ਜਿਹੜਾ ਵਾ ਉਹ ਖਤਰੇ ਤੋਂ ਖਾਲੀ ਨਹੀਂ, ਕਿਉਂਕਿ ਪਾਣੀ ਉੱਤੇ ਕਾਫੀ ਚੜਿਆ ਹੋਇਆ ਵਾ। ਇਸ ਤੋਂ ਇਲਾਵਾ ਰਾਹੁਲ ਗਾਂਧੀ ਪੰਜਾਬ ਦੇ ਦੌਰੇ ਦੇ ਵਿੱਚ ਰਮਦਾਸ ਦੇ ਬੁੱਢਾ ਸਾਹਿਬ ਗੁਰਦੁਆਰੇ ਦੇ ਵਿੱਚ ਵੀ ਉਹਨਾਂ ਮੱਥਾ ਟੇਕਿਆ, ਜਿੱਥੇ ਉਹਨਾਂ ਨੂੰ ਸਰੋਪਾ ਦਿੱਤਾ ਗਿਆ, ਜਿਹਦੇ ਕਰਕੇ ਇੱਕ ਨਵਾਂ ਵਿਵਾਦ ਖੜਾ ਹੋ ਗਿਆ। ਸੋ ਇੱਕ ਵਿਵਾਦ ਤੇ ਇਹ ਖੜਾ ਹੋਇਆ ਕਿ ਉਹਨਾਂ ਨੂੰ ਰਾਵੀ ਦੇ ਪਾਰ ਜਾਣ ਨਹੀਂ ਦਿੱਤਾ ਗਿਆ ਆਪਣੇ ਇਲਾਕਿਆਂ ਦੇ ਵਿੱਚ। ਦੂਜਾ ਵਿਵਾਦ ਉਹਨਾਂ ਨੂੰ ਸਰੋਪਾ ਦੇਣ ਦਾ ਵਾ। ਐਸਜੀਪੀਸੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਕਿਹਾ ਵਾ ਕਿ ਉਹਨਾਂ ਨੂੰ ਸਰੋਪਾ ਦੇਣਾ ਸਹੀ ਨਹੀਂ, ਕਿਉਂਕਿ ਸਿਆਸੀ ਪਾਰਟੀਆਂ, ਸਿਆਸੀ ਲੀਡਰਾਂ ਨੂੰ ਸਰੋਪਾ ਦੇਣ ਤੋਂ ਮਨਾਹੀ ਹੈ। ਕੀ ਇਹ ਵਾਕਈ ਮਨਾਹੀ ਹੈ? ਕੀ ਅਕਾਲੀ ਦਲ ਦੇ ਲੀਡਰਾਂ ਨੂੰ ਵੀ ਸਰੋਪਾ ਨਹੀਂ ਦਿੱਤਾ ਜਾਂਦਾ? ਇਹ ਵੀ ਕਈ ਸਵਾਲ ਉੱਠਦੇ ਨੇ। ਇਹ ਵੀ ਕਿਹਾ ਗਿਆ ਕਿ ਕਿਉਂਕਿ ਕਾਂਗਰਸ ਦਾ ਅਕਾਲ ਤਖਤ ਦੇ ਉੱਤੇ 84 ਜਿਹੜਾ ਹਮਲਾ ਹੋਇਆ ਸੀ, ਉਹਦੇ ਵਿੱਚ ਬਹੁਤ ਵੱਡਾ ਹੱਥ ਸੀ, ਇਸ ਕਰਕੇ ਉਹਨਾਂ ਨੂੰ ਸਰੋਪਾ ਨਹੀਂ ਸੀ ਦੇਣਾ ਚਾਹੀਦਾ। ਮੇਰਾ ਖਿਆਲ ਆ ਕਿ ਇਹ ਵਿਵਾਦ ਬੇਲੋੜਾ ਵਾ। ਸਿਆਸੀ ਲੀਡਰਾਂ ਨੂੰ ਜਾਂ ਤੇ ਬਿਲਕੁਲ ਪੂਰਨ ਪਾਬੰਦੀ ਲਾ ਦਿਓ ਕਿ ਕਿਸੇ ਸਿਆਸੀ ਲੀਡਰ ਨੂੰ ਸਰੋਪਾ ਨਹੀਂ ਦਿੱਤਾ ਜਾਊਗਾ, ਜਾਂ ਇਹ ਸਰੋਪਾ ਦਾ ਸਿਸਟਮ ਜਿਹੜਾ ਵਾ ਉਹ ਵੀ ਬੜਾ ਲਿਮਿਟਡ ਕਰ ਦੇਣਾ ਚਾਹੀਦਾ ਵਾ। ਲੇਕਿਨ ਜੇ ਸਰੋਪਾ ਦਿੱਤਾ ਜਾਂਦਾ ਵਾ ਤੇ ਫਿਰ ਜਿਹੜਾ ਬੰਦਾ ਮੱਥਾ ਟੇਕਣ ਆਉਂਦਾ ਵਾ, ਜੇ ਕੋਈ ਗੁਰਦੁਆਰਾ ਨੂੰ ਦੇ ਦਿੰਦਾ ਵਾ, ਤੇ ਮੇਰੇ ਖਿਆਲ ਇਹਦੇ ਤੇ ਕੋਈ ਵਿਵਾਦ ਬਣਾਉਣ ਦੀ ਲੋੜ ਨਹੀਂ। ਇਹ ਮੇਰਾ ਮਸਲਾ, ਮੇਰਾ ਵਿਚਾਰ ਆ। ਬਾਕੀ ਇੱਥੇ ਤੁਸੀਂ ਮੇਰੇ ਨਾਲ ਸਹਿਮਤ ਹੋ ਜਾਂ ਨਾ, ਇਹ ਇੱਕ ਵੱਖਰੀ ਗੱਲ ਹੈ।